ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸੀਗਾ ਮੰਡੇ ਦਾ ਤੇ ਇੱਥੇ ਆਪਾਂ ਲੱਗ ਗਏ ਸੀਗੇ ਪਨੀਰ ਭੁਰਜੀ ਬਣਾਉਣ। ਕੱਲ੍ਹ ਅਸੀਂ ਗਏ ਹੋਏ ਸੀਗੇ ਗੁਰਦੁਆਰਾ ਸਾਹਿਬ, ਤਾਂ ਕਰਕੇ ਸ਼ਾਮ ਨੂੰ ਅਸੀਂ ਸਬਜ਼ੀ ਵਗੈਰਾ ਕੋਈ ਨਹੀਂ ਬਣਾਈ ਹੈਗੀ। ਤੇ ਹੁਣ ਮੈਂ ਸਵੇਰੇ ਸਵੇਰੇ ਬੱਚਿਆਂ ਦੇ ਟਿਫਨ ਲਈ ਕਰ ਰਹੀ ਸੀਗੀ ਰੈਡੀ ਪਨੀਰ ਭੁਰਜੀ। ਇਹਦੇ ਵਿੱਚ ਆਪਾਂ ਪਾ ਲਿਆ ਸੀਗਾ ਪਿਆਜ਼, ਹਰੀ ਮਿਰਚ ਤੇ ਲਾਲ ਟਮਾਟਰ, ਅਦਰਕ ਔਰ ਲਸਣ ਦਾ ਪੇਸਟ, ਹੈ ਨਾ। ਮੈਂ ਕਿਹਾ ਚਲੋ ਵੀ ਟਿਫਨ ਜੋਗੀ ਆਪਾਂ ਬਣਾ ਲੈਂਦੇ ਹਾਂ, ਸਹਿਜ ਦੇ ਪਾਪਾ ਵੀ ਖਾ ਲੈਣਗੇ ਤੇ ਫਿਰ ਮੈਂ ਵੀ ਇਹਦੇ ਨਾਲ ਹੀ ਖਾ ਲੂੰਗੀ। ਆਪਾਂ ਹੁਣ ਮਾਰਨਿੰਗ ਜੋਗੀ ਇਹ ਬਣਾ ਲਈ ਸੀਗੀ, ਸ਼ਾਮ ਨੂੰ ਕੁਛ ਹੋਰ ਬਣਾ ਲਾਂਗੇ, ਹੈ ਨਾ। ਤੇ ਇੱਥੇ ਆਪਾਂ ਪਨੀਰ ਨੂੰ ਮੈਸ਼ ਕਰ ਲਿਆ ਸੀਗਾ, ਪਨੀਰ ਮੈਸ਼ ਕਰਕੇ ਰੱਖ ਲਿਆ ਸੀਗਾ। ਤੜਕਾ ਆਪਾਂ ਨਾਲ ਦੀ ਨਾਲ ਭੁੰਨ ਰਹੇ ਸੀਗੇ ਤੇ ਉਸ ਤੋਂ ਬਾਅਦ ਮੈਂ ਆਪਣਾ ਆਟਾ ਵੀ ਗੁੰਨ ਲਿਆ ਸੀਗਾ ਤੇ ਆਪਣਾ ਦੁੱਧ 'ਚ ਪੱਤੀ ਵੀ ਪਾ ਲਈ ਸੀਗੀ। ਮਤਲਬ ਕਿ ਮੇਰੇ ਬੱਚੇ ਨਾ ਸਵੇਰੇ ਸਵੇਰੇ ਚਾਹ ਨਹੀਂ, ਮਤਲਬ ਕਿ ਦੁੱਧ ਨਹੀਂ ਨਿਰਾ ਪੀਂਦੇ ਹੈਗੇ, ਪੱਤੀ ਜ਼ਰੂਰ ਪਾਉਂਦੇ ਆ। ਫਿਰ ਇਸ ਕਰਕੇ ਅਸੀਂ ਚਾਹ ਜ਼ਿਆਦਾ ਟਾਈਮ ਨਹੀਂ ਪੀਂਦੇ ਹੈਗੇ ਅਸੀਂ, ਤਾਂ ਕਰਕੇ ਫਿਰ ਦੁੱਧ 'ਚ ਪੱਤੀ ਪਾ ਕੇ ਪੀ ਲੈਂਦੇ ਹਾਂ, ਹੈ ਨਾ। ਤੇ ਚਾਹ ਵਾਂਗੂ ਹੀ ਮੈਂ ਬਣਾ ਲੈਂਦੀ ਹਾਂ ਉਹਨੂੰ ਕਾੜ ਕਾੜ ਕੇ, ਫਿਰ ਬੱਚੇ ਖੁਸ਼ ਹੋ ਕੇ ਚਲੋ ਪੀ ਲੈਂਦੇ ਨੇ। ਉਸ ਤੋਂ ਬਾਅਦ ਜੀ ਆਪਣੀ ਰੈਡੀ ਹੋ ਗਈ ਸੀਗੀ ਪਨੀਰ ਭੁਰਜੀ। ਉਸ ਤੋਂ ਬਾਅਦ ਮੈਂ ਰੋਟੀ ਵਗੈਰਾ ਬਣਾ ਕੇ ਬੱਚਿਆਂ ਦੇ ਟਿਫਨ ਤਿਆਰ ਕਰਕੇ ਤੇ ਬੱਚਿਆਂ ਨੂੰ ਆਪਣਾ, ਬੱਚੇ ਨਹਾ ਨੂਹ ਲਏ ਸੀਗੇ, ਰੈਡੀ ਹੋ ਗਏ ਸੀਗੇ। ਤੇ ਉਸ ਤੋਂ ਬਾਅਦ ਆਪਾਂ ਜੀ ਬੱਚਿਆਂ ਨੂੰ ਦੇ ਦਾਂਗੇ ਖਾਣ ਦੇ ਲਈ। ਇੱਥੇ ਮੈਂ ਬੱਚਿਆਂ ਨੂੰ ਦੇਤੀ ਸੀਗੀ। ਸਹਿਜ ਦੀ ਤਾਂ ਦੇਖੋ ਨਹਾ ਕੇ ਵੀ ਨੀਂਦ ਨਹੀਂ ਉਤਰਦੀ, ਹਜੇ ਵੀ ਇਹਨੂੰ ਐਂ ਸੀ ਵੀ ਮੈਂ ਸੋ ਜਾਵਾਂ, ਹੈ ਨਾ। ਇੱਥੇ ਸਵੇਰੇ ਸਵੇਰੇ ਮੈਂ ਤੁਹਾਨੂੰ ਦੱਸਿਆ ਵੀ ਮੈਂ ਆਪਣੇ ਬੱਚਿਆਂ ਨੂੰ ਖਵਾ ਕੇ ਜ਼ਰੂਰ ਭੇਜਦੀ ਹਾਂ। ਇੱਥੇ ਸਹਿਜ ਦੇ ਪਾਪਾ ਵੀ ਉੱਠ ਕੇ ਨਹਾ ਲਏ ਸੀਗੇ, ਰੈਡੀ ਹੋ ਗਏ ਸੀਗੇ 6 ਵਜਦੇ ਨੂੰ। ਤੇ 6 ਦਾ ਟਾਈਮ ਸੀਗਾ, ਇੱਥੇ ਪਾਠ ਕਰ ਰਹੇ ਸੀਗੇ ਕਿਉਂਕਿ ਇਹਨਾਂ ਨੇ ਵੀ ਜਾਣਾ ਸੀਗਾ ਗੇੜਾ ਲੈ ਕੇ, ਹੈ ਨਾ, ਮਤਲਬ ਕਿ ਇਹਨਾਂ ਨੇ ਬਾਹਰ ਜਾਣਾ ਸੀ ਕਿਤੇ। ਬੱਚੇ ਚਲੇ ਗਏ ਜੀ ਸਕੂਲ ਸਾਰਾ, ਪਾਪਾ ਵੀ ਸਹਿਜ ਦੇ ਚਲੇ ਗਏ ਸੀ। ਉਸ ਤੋਂ ਬਾਅਦ ਆਪਾਂ ਆਪਣੇ ਲੱਗ ਗਏ ਸੀਗੇ ਸਫਾਈਆਂ 'ਤੇ, ਘਰ ਦੇ ਕੰਮਾਂ ਕਾਰਾਂ 'ਤੇ। ਫਿਰ ਮੈਂ ਕਿਹਾ ਵੀ ਚਲੋ ਕਿੰਨੇ ਦਿਨ ਹੋ ਗਏ ਸੀਗੇ ਮੇਰੀ ਬੈੱਡ ਸ਼ੀਟ ਵਿਛਾਈ ਹੋਈ ਸੀਗੀ ਤੇ ਮੈਂ ਕਿਹਾ ਚਲੋ ਵੀ ਆਪਾਂ ਇਹਨੂੰ ਚੇਂਜ ਕਰ ਦਿੰਦੇ ਹਾਂ, ਹੈ ਨਾ। ਮੈਂ ਕਿਹਾ ਵੀ ਹੁਣ ਲਾਈਟ ਕਲਰ ਆ, ਤੁਹਾਨੂੰ ਵੀ ਪਤਾ ਹੈ ਥੋੜ੍ਹੇ ਕੁ ਦਿਨ ਬਾਅਦ ਹੀ ਥੋੜ੍ਹਾ ਜਿਹਾ ਹੋ ਜਾਂਦਾ, ਕਿਉਂਕਿ ਬੱਚੇ ਕੋਈ ਖਾਣ ਪੀਣ ਵਾਲਾ ਹੱਥ ਲਾ ਦੇਣ, ਹਲਦੀ ਵਗੈਰਾ ਜਾਂ ਕੁਛ ਵੀ, ਫਿਰ ਬੁਰੀ ਲੱਗਦੀ ਹੈ, ਚੰਗੀ ਨਹੀਂ ਲੱਗਦੀ ਹੈਗੀ। ਤਾਂ ਕਰਕੇ ਮੈਂ ਕਿਹਾ ਚਲੋ ਵੀ ਮੈਂ ਬੈੱਡ ਸ਼ੀਟ ਵਗੈਰਾ ਵੀ ਚੇਂਜ ਕਰ ਦਿੰਦੀ ਹਾਂ, ਹੈ ਨਾ। ਤੇ ਆਪਾਂ ਇੱਥੇ ਪਿੱਲੋ ਕਵਰ ਚੇਂਜ ਕਰਨ ਲੱਗ ਗਏ ਸੀਗੇ। ਮੈਂ ਕਿਹਾ ਪਹਿਲਾਂ ਇਹ ਚੇਂਜ ਕਰ ਦਿੰਦੀ ਹਾਂ, ਉਸ ਤੋਂ ਬਾਅਦ ਬੈੱਡ ਸ਼ੀਟ ਚੱਕ ਦੂੰਗੀ ਤੇ ਫਿਰ ਆਪਾਂ ਬਾਕੀ ਕੰਮ ਹੋਰ ਨਾਲ ਦੀ ਨਾਲ ਸ਼ੁਰੂ ਕਰ ਲਾਂਗੇ, ਹੈ ਨਾ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਔਰ ਜੋ ਕਮੈਂਟ ਕਰਕੇ ਤੁਹਾਨੂੰ ਪੁੱਛਦੇ ਹੁੰਦੇ ਆ ਤਾਂ ਪਲੀਜ਼ ਜ਼ਰੂਰ ਜਵਾਬ ਦਿਆ ਕਰੋ। ਸਿਰਫ ਨਾਈਸ ਵਲੌਗ ਲਿਖ ਕੇ ਨਾ ਜਾਇਆ ਕਰੋ, ਵੀਡੀਓ ਫੁੱਲ ਵਾਚ ਕਰਿਆ ਕਰੋ। ਜਿਹੜੀਆਂ ਜਿਹੜੀਆਂ ਗੱਲਾਂ ਤੁਹਾਨੂੰ ਵਿੱਚ ਵਧੀਆ ਲੱਗਦੀਆਂ ਨੇ ਵਲੌਗ ਦੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਹੜੀਆਂ ਨਹੀਂ ਵੀ ਵਧੀਆ ਲੱਗਦੀਆਂ, ਤੁਸੀਂ ਉਹ ਵੀ ਜ਼ਰੂਰ ਦੱਸਿਆ ਕਰੋ, ਹੈ ਨਾ, ਤਾਂ ਜੋ ਸਾਨੂੰ ਹੋਰ ਵੀ ਸਿੱਖਣ ਨੂੰ ਵਧੀਆ ਮਿਲ ਜਾਵੇ, ਹੈ ਨਾ।
ਵੀ ਤੁਹਾਡੇ ਸਾਹਮਣੇ ਅੱਗੇ ਵਲੌਗ ਹੋਰ ਵੀ ਵਧੀਆ ਲੈ ਕੇ ਆਈਏ। ਇੱਥੇ ਆਪਾਂ ਬੈੱਡ ਸ਼ੀਟ ਕਰਤੀ ਸੀਗੀ ਚੇਂਜ, ਆਪਾਂ ਇੱਥੇ ਵਿਛਾ ਲਈ ਸੀਗੀ ਅਤੇ ਬਸ ਹੁਣ ਅਸੀਂ ਗੱਦੇ ਲੈਣੇ ਨੇ, ਗੱਦੇ ਚੇਂਜ ਕਰਨੇ ਨੇ ਗੱਦੇ, ਕਿਉਂਕਿ ਇਹ ਮੇਰੇ ਮੈਰਿਜ ਟਾਈਮ ਦੇ ਨੇ, ਫਿਰ ਕਾਫੀ ਜ਼ਿਆਦਾ ਉਹ ਹੋ ਚੁੱਕੇ ਨੇ। ਅਤੇ ਮੈਂ ਕਿਹਾ ਹੁਣ ਵੀ ਆਪਾਂ ਸਿੰਗਲ ਗੱਦਾ ਹੀ ਲੈਣਾ ਇੱਕ, ਉਹ ਲਵਾਂਗੇ ਬਸ। ਹੁਣ ਤੁਹਾਨੂੰ ਪਤਾ ਹਾਲੇ ਹੋਰ ਹੀ ਖਰਚੇ ਨਹੀਂ ਮੁੱਕਦੇ ਹੈਗੇ, ਨਵੇਂ ਨਵੇਂ ਖਰਚੇ ਪੈ ਜਾਂਦੇ ਆ, ਪਰ ਆਪਾਂ ਬਹੁਤ ਜਲਦੀ ਇਹ ਵੀ ਲੈ ਲਾਂਗੇ, ਹੈ ਨਾ। ਅਤੇ ਇੱਥੇ ਮੈਂ ਲੱਗ ਗਈ ਸੀਗੀ ਪਿੱਲੋ ਕਵਰ ਸਹੀ ਕਰਕੇ ਰੱਖਣ, ਜਿਹੜੇ ਆ ਸਹਿਜ ਦੇ ਪਾਪਾ ਸੋਫਟ ਸੋਫਟ ਜਿਹੇ ਟੈਡੀ ਜਿਹੇ ਲੈ ਕੇ ਆਏ ਸੀ, ਉਹ ਵੀ ਰੱਖਤੇ ਸੀਗੇ। ਉਸ ਤੋਂ ਬਾਅਦ ਜੀ ਆਪਾਂ ਆਪਣਾ ਹੁਣ ਰੋਜ਼ ਦੀ ਤਰ੍ਹਾਂ ਕਲੀਨਿੰਗ ਲੱਗ ਗਏ ਸੀਗੇ ਕਰਨ। ਗਿੱਲਾ ਕੱਪੜਾ ਕਰਕੇ ਆਪਾਂ ਸਾਰੀਆਂ ਚੀਜ਼ਾਂ ਦੇ ਉੱਤੇ ਮਾਰ ਦਾਂਗੇ, ਕਿਉਂਕਿ ਮੈਨੂੰ ਇਹ ਡੇਲੀ ਆਦਤ ਆ ਹਰ ਇੱਕ ਚੀਜ਼ ਦੇ ਉੱਤੇ ਕੱਪੜਾ ਮਾਰਨਾ, ਸਾਫ਼ ਕਰਨਾ। ਘਰ ਸਾਫ਼ ਹੋ ਜਾਂਦਾ, ਨਾਲੇ ਚੀਜ਼ਾਂ ਸਾਫ਼ ਰਹਿੰਦੀਆਂ ਨੇ, ਹੈ ਨਾ, ਖਰਾਬ ਨਹੀਂ ਹੁੰਦੀਆਂ ਹੈਗੀਆਂ। ਅਤੇ ਉਸ ਤੋਂ ਬਾਅਦ ਜੀ ਆਪਾਂ ਸਾਰੀਆਂ ਕਲੀਨਿੰਗ ਕਰਤੀ ਸੀਗੀ, ਕਿਚਨ ਦੇ ਵਿੱਚ ਵੀ ਕਰਤੀ ਸੀ, ਨਾਲ ਦੇ ਰੂਮ 'ਚ ਵੀ ਕਰਤੀ ਸੀਗੀ, ਸਟੈਟਿੰਗ ਸਾਰੀ ਇੱਧਰ ਵੀ ਕਰਤੀ ਸੀਗੀ ਰੂਮ ਦੇ ਵਿੱਚ, ਹੈ ਨਾ। ਉਸ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਝਾੜੂ ਕੱਢਣ। ਮੈਂ ਕਿਹਾ ਹੁਣ ਪਹਿਲਾਂ ਆਪਾਂ ਕੱਢ ਲੈਂਦੇ ਹਾਂ ਝਾੜੂ। ਝਾੜੂ ਕੱਢੇ ਤੋਂ ਬਾਅਦ ਮੇਰੇ ਕੱਪੜੇ ਵੀ ਮਸ਼ੀਨ 'ਚ, ਹਾਂਜੀ, ਅੱਜ ਪਾਏ ਹੋਏ ਸੀਗੇ, ਕਿਉਂਕਿ ਜਦੋਂ ਬੱਚੇ ਗਏ ਆ ਮੈਂ ਨਾਲ ਦੀ ਨਾਲ ਅੱਜ ਮੇਰੇ ਕੰਮ ਸਾਰੇ ਜਲਦੀ ਜਲਦੀ ਨਿਬੜ ਗਏ ਸੀਗੇ। ਕਿਉਂ? ਕਿਉਂਕਿ ਸਹਿਜ ਦੇ ਪਾਪਾ ਅੱਜ ਬੱਚਿਆਂ ਨਾਲੋਂ ਵੀ ਪਹਿਲਾਂ ਗਏ ਸੀਗੇ। ਸਹਿਜ ਦੇ ਪਾਪਾ ਗਏ 6:30 ਵਜੇ ਘਰ ਤੋਂ ਅਤੇ ਬੱਚੇ ਗਏ ਸੀਗੇ 7 ਵਜੇ, ਹੈ ਨਾ, 7 ਵੱਜ ਕੇ 5-10 ਮਿੰਟ, 5-6 ਮਿੰਟ 'ਤੇ ਆ ਜਾਂਦੀ ਹੈ ਵੈਨ। ਆਹ ਦੇਖੋ ਜੀ ਆਪਣੇ, ਪਰ ਧੁੱਪ ਦੇਖੋ, ਹੁਣ ਤਾਂ ਐਂ ਲੱਗਦਾ ਹੁੰਦਾ 8:30 ਦਾ ਮੈਨੂੰ ਲੱਗਦਾ ਇੱਥੇ ਟਾਈਮ ਹੋਊਗਾ, 8:30, 9 ਦਾ, ਬਸ 9 ਕੁ ਦਾ ਟਾਈਮ ਸੀਗਾ ਅਤੇ ਧੁੱਪ ਐਂ ਲੱਗ ਰਹੀ ਸੀਗੀ ਵੀ ਜਿਵੇਂ ਪਤਾ ਨਹੀਂ ਕਿੰਨਾ ਕੁ ਸਿਖਰ ਦੁਪਹਿਰਾ ਹੋ ਗਿਆ ਹੁੰਦਾ, ਹੈ ਨਾ। ਅਤੇ ਇੱਥੇ ਆਪਾਂ ਆਪਣੇ ਕੱਪੜੇ ਵੀ ਵਾਸ਼ ਕਰ ਲਏ ਸੀਗੇ। ਇੱਥੇ ਸੀਗੇ ਸਹਿਜ ਦੇ ਪਾਪਾ ਦੇ ਨਿਊ ਕੁੜਤੇ ਪਜਾਮੇ, ਹੈ ਨਾ, ਉਹ ਵੀ ਵਾਸ਼ ਕਰਤੇ ਸੀਗੇ, ਪਰ ਇਹ ਵੀ ਹੁਣ ਇਹਨਾਂ ਦੇ ਟਾਈਟ ਹੋ ਗਏ। ਹੁਣ ਨਿਊ ਸਵਾਏ ਸੀਗੇ ਪਹਿਲਾਂ, ਇੱਦਾਂ ਹੀ ਦੋ ਨਿਊ ਸਵਾਏ ਸੀਗੇ, ਉਹ ਵੀ ਟਾਈਟ ਹੋਏ ਪਏ ਨੇ, ਹੈ ਨਾ। ਅਤੇ ਫਿਰ ਮੈਂ ਕਿਹਾ ਚਲੋ ਆਪਾਂ ਹੁਣ ਕੱਪੜੇ ਵੀ ਕੰਮ ਨਿਬੇੜ ਦਿੰਦੇ ਹਾਂ। ਪਹਿਲਾਂ ਮੇਰੀ ਕੱਪੜੇ ਧੋਣ ਦੀ ਅੱਜ ਸਲਾਹ ਨਹੀਂ ਸੀਗੀ, ਫਿਰ ਮੈਂ ਕਿਹਾ ਚਲੋ ਜ਼ਿਆਦਾ ਹੋ ਜਾਣਗੇ ਅਤੇ ਆਪਾਂ ਧੋ ਏ ਦਿੰਦੇ ਹਾਂ, ਹੈ ਨਾ, ਜ਼ਿਆਦਾ ਹੋਣ ਨਾਲੋਂ ਵੀ ਚੰਗਾ ਵੀ ਆਪਾਂ ਪਹਿਲਾਂ ਧੋ ਏ ਦਿੰਦੇ ਹਾਂ, ਵੀ ਫਿਰ ਗਰਾ ਜਿਹਾ ਲੱਗ ਜਾਂਦਾ, ਤੁਹਾਨੂੰ ਵੀ ਪਤਾ ਵੀ ਇੱਕ ਤਾਂ ਧੁੱਪ 'ਚ ਵੈਸੇ ਹੀ ਹੁਣ ਇੰਨਾ ਟਾਈਮ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ, ਕਿਉਂਕਿ ਮੈਂ ਤਾਂ ਕੰਮ ਕਰ ਕਰਕੇ ਇੱਕ ਵਾਰ ਅੰਦਰ ਵੜ ਕੇ ਮੁੜ ਕੇ ਮੈਂ ਬੱਚਿਆਂ ਨੇ ਆਉਣਾ ਹੁੰਦਾ, ਉਹਨਾਂ ਨੂੰ ਗੇਟ ਖੋਲ੍ਹਣ ਆਉਣਾ, ਬਸ ਉਸ ਤੋਂ ਬਾਅਦ ਨਹੀਂ ਨਿਕਲਦੇ ਅਸੀਂ ਬਾਹਰ, ਬਸ ਸ਼ਾਮ ਨੂੰ ਨਿਕਲੀਦਾ ਫਿਰ ਤਾਂ, ਜਦੋਂ ਹਾਂ ਠੰਡਾ ਜਿਹਾ ਹੋ ਜਾਂਦਾ ਮੌਸਮ, ਹੈ ਨਾ। ਇੱਥੇ ਮੈਂ ਆਪਣੇ ਛੋਟੇ ਬੱਚੇ ਵੀ ਨਵਾ ਲਏ ਸੀਗੇ, ਇਹਨਾਂ ਨੂੰ ਵੀ ਨਵਾ ਕੇ ਧੁੱਪ ਲਵਾ ਲਈ ਸੀਗੀ ਅਤੇ ਇਸ ਤੋਂ ਬਾਅਦ ਆਪਾਂ ਪਾਈਦਾਨ ਵਗੈਰਾ ਵੀ ਧੋ ਲਏ ਸੀਗੇ। ਆਪਾਂ ਆ ਗਏ ਸੀਗੇ ਰੂਮ ਦੇ ਵਿੱਚ, ਇਹਨਾਂ ਦੇ ਹੁਣ ਧੁੱਪ ਲੱਗ ਗਈ ਸੀਗੀ। ਮੈਂ ਕਿਹਾ ਚਲੋ ਵੀ ਪਹਿਲਾਂ ਇਹਨਾਂ ਨੂੰ ਉਹ ਕਰ ਦਿੰਦੇ ਹਾਂ, ਕਿਉਂਕਿ ਮੈਂ ਝਾੜੂ ਲਾ ਕੇ ਨਾ ਪੋਚਾ ਲਾਉਣਾ ਛੱਡਤਾ ਸੀਗਾ। ਮੈਂ ਕਿਹਾ ਵੀ ਪੋਚਾ ਹਜੇ ਨਹੀਂ ਲਾਉਂਦੀ ਹੈਗੀ ਮੈਂ, ਪਹਿਲਾਂ ਮੈਂ ਕੱਪੜੇ ਕੱਢ ਦੇਵਾਂ ਮਸ਼ੀਨ 'ਚੋਂ, ਕਿਉਂਕਿ ਕੱਪੜੇ ਮੇਰੇ ਵਾਸ਼ ਹੋ ਗਏ ਸੀਗੇ ਅਤੇ ਫਿਰ ਮੈਂ ਕਿਹਾ ਜ਼ਿਆਦਾ ਧੁੱਪ ਨਿਕਲ ਲੱਗ ਜਾ ਹੋ ਜਾਣੀ ਆ, ਹੈ ਨਾ। ਅਤੇ ਅੱਜ ਮੈਂ ਕੰਮ ਮਤਲਬ ਕਿ 9:30 ਵੱਜਦੇ ਨੂੰ ਮੈਨੂੰ ਲੱਗਦਾ ਨਿਬੇੜ ਲਏ ਸੀਗੇ ਸਾਰੇ, ਹੈ ਨਾ। ਅਤੇ ਕਿਉਂਕਿ ਮੇਰਾ ਵਲੋਗ ਵੀ ਐਡੀਟਿੰਗ ਮੈਂ ਪਹਿਲਾਂ ਹੀ ਕਰ ਲਈ ਸੀਗੀ ਰਾਤ ਨੂੰ, ਹੈ ਨਾ, ਤਾਂ ਕਰਕੇ ਇੱਥੇ ਵਲੋਗ ਦੀ ਐਡੀਟਿੰਗ ਤਾਂ ਕਰਕੇ ਉਹ ਮੇਰਾ ਕੰਮ ਜਲਦੀ ਨਿਬੜ ਗਿਆ। ਜੇ ਮੈਂ ਵਲੋਗ ਦੀ ਐਡੀਟਿੰਗ ਮੋਰਨਿੰਗ ਕਰਨ ਲੱਗ ਜਾਂ, ਫਿਰ ਥੋੜ੍ਹਾ ਜਿਹਾ ਮੈਨੂੰ ਲੇਟ ਹੋ ਜਾਂਦਾ ਕੰਮ ਨੂੰ, ਹੈ ਨਾ। ਅਤੇ ਇੱਥੇ ਆਪਾਂ ਜੀ ਹੁਣ ਪੋਚਾ ਵੀ ਲਗਾ ਦਾਂਗੇ ਸਾਰੇ ਕਿਤੇ।
ਇਹ ਤਾਂ ਕੰਮ ਆਪਣੇ ਡੇਲੀ ਦੇ ਨੇ, ਆਪਾਂ ਕਰੇ ਬਿਨਾਂ ਰਹਿ ਨਹੀਂ ਸਕਦੇ ਹੈਗੇ, ਹੈ ਨਾ। ਕਿਉਂਕਿ ਝਾੜੂ ਪੋਚਾ ਮੈਨੂੰ ਇਹ ਹੁੰਦਾ ਵੀ ਇੱਕ ਦੋ ਦਿਨਾਂ ਬਾਅਦ ਦਿਖਾਵਾਂ ਤੁਹਾਨੂੰ, ਹਰ ਦਿਨ ਕੋਈ ਕਦੇ ਘੁੰਮਣ ਫਿਰਨ ਗਏ ਆ ਉਹ ਦਿਖਾਈਏ ਜਾਂ ਫਿਰ ਉਹ ਗੱਲਾਂ ਘਰ 'ਚ ਕੀਤੀਆਂ ਜੋ ਵੀ ਹੈ ਨਾ ਉੱਦਾਂ ਦਿਖਾਈਏ, ਵੀ ਇੱਕੋ ਚੀਜ਼ ਦਿਖਾ ਦਿਖਾ ਕੇ ਆਪਾਂ ਬੋਰ ਨਹੀਂ ਕਰਦੇ ਹੈਗੇ। ਹੁਣ ਤੁਹਾਨੂੰ ਝਾੜੂ ਪੋਚਾ ਮੈਂ ਕਈ ਦਿਨਾਂ ਬਾਅਦ ਦਿਖਾਇਆ, ਵੈਸੇ ਮੈਂ ਝਾੜੂ ਪੋਚਾ ਰੋਜ਼ ਲਗਾਉਂਦੀ ਹਾਂ, ਹੈ ਨਾ, ਕਿਉਂਕਿ ਮੇਰੇ ਪੋਚਾ ਲੱਗੇ ਬਿਨਾਂ ਨਹੀਂ ਰਹਿੰਦਾ ਹੈਗਾ, ਸਰਦਾ, ਕਿਉਂਕਿ ਸਾਡੇ ਵਾਈਟ ਟਾਈਲਾਂ ਨੇ ਅੱਗੇ ਗੇਟ ਦੇ, ਮਤਲਬ ਦੂਜੇ ਰੂਮ ਵਿੱਚ, ਸਾਰੇ ਕਿਤੇ ਕਿਚਨ ਵਿੱਚ ਵਾਈਟ ਟਾਈਲਾਂ ਨੇ, ਤੇ ਤਾਂ ਕਰਕੇ ਫਿਰ ਟਾਈਲਾਂ ਗੰਦੀਆਂ ਲੱਗਦੀਆਂ ਨੇ।
ਫਰੈਂਡਸ, ਆਪਾਂ ਬਣਾਏ ਆ ਭਰਮੇ ਕਰੇਲੇ ਤੇ ਸ਼ਾਇਦ ਪਾਪਾ ਹੁਣ ਆਏ ਆ, 10, 10, 10:30 ਹੋ ਗਏ ਤੇ ਆਪਾਂ ਖਾਵਾਂਗੇ ਹੁਣ ਕਰੇਲਿਆਂ ਦੇ ਨਾਲ ਰੋਟੀ। ਅਭੀ ਜੋਤ ਉਹਨਾਂ ਨੇ ਖਾ ਲਈ ਸੀਗੀ, ਮੈਂ ਤੇ ਸ਼ਾਇਦ ਦੇ ਪਾਪਾ ਹਜੇ ਰਹਿੰਦੇ ਆ। ਮੈਂ ਕਿਹਾ ਚਲੋ ਮੈਂ ਇਹਨਾਂ ਦੇ ਆਏ ਤੇ ਖਾ ਲੂੰਗੀ, ਆਇਆਂ ਤੇ ਖਾ ਲੈਂਦੇ ਆ, ਹਨਾ। ਤੇ ਬਸ ਜੀ ਹੁਣ ਆਪਾਂ ਲੱਗੇ ਆ ਜੀ ਰੋਟੀ ਖਾਣ। ਨਿਆਣੇ ਸਾਡੇ ਜਾਗਦੇ ਪਏ ਨੇ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸੁਖਜੀਤ ਦੀਦੀ ਕਹਿੰਦੀ ਵੀਰੇ ਸੰਗਿਆ ਨਾ ਕਰੇ ਜਦੋਂ ਵਲੌਗਿੰਗ ਕਰਦਾ ਹੁੰਦਾ। ਤੇ ਸੰਗਦੇ ਸੁੰਗਦਾ ਕੋਈ ਨਹੀਂ, ਪਤਾ ਨਹੀਂ ਵੀ ਇਹ ਫੋਨ ਤੇ ਇੱਧਰ ਬੋਲਣ ਲੱਗ ਗਿਆ। ਤੁਸੀਂ ਸ਼ਰੇਆਮ ਦੇਖੋਗੇ ਨਾ ਅਸਲੀ ਚ ਜਦੋਂ ਰੀਅਲ ਚ ਉਦੋਂ ਹਾਂ, ਉਹਦਾ ਪਤਾ ਲੱਗੂ ਤੁਹਾਨੂੰ।
ਧਮਾਲ ਪਾਉਂਦਾ ਧਮਾਲ ਕੇ।
ਇਹ ਸੰਗਦੇ ਸੁੰਗਦੇ ਕੋਈ ਨਹੀਂ, ਉਹ ਤਾਂ ਪਹਿਲੀ ਵਾਰ ਆਇਆ ਹੁੰਦਾ ਦੀਦੀ ਵੀ ਨਰਵਸ ਜਿਹੇ ਹੋ ਜਾਂਦੇ ਆ, ਚਲੋ ਹਨਾ ਵੀ ਬੰਦਾ ਥੋੜਾ ਜਿਹਾ ਹੋ ਜਾਂਦਾ ਹੈ। ਮੈਂ ਵੀ ਪਹਿਲਾਂ ਹੁੰਦੀ ਹੁੰਦੀ ਸੀਗੀ, ਫਿਰ ਹੌਲੀ ਹੌਲੀ ਜੱਕ ਜੀ ਖੁੱਲ ਜਾਂਦੀ ਆ, ਨਹੀਂ ਤਾਂ ਇਹ ਬਹੁਤ ਬੋਲਦੇ ਨੇ, ਚੁੱਪ ਕਰਾਏ ਹੋਏ ਕਰਦੇ ਨਹੀਂ ਚੁੱਪ। ਤੇ ਦੀਦੀ ਨੇ ਸਾਡੀ ਨੇ ਕਰਤਾ ਆਪਣੀ ਪਾਪਾ ਦੀ ਪੈਂਟ ਦਾ ਕਾਂਡ, ਦੀਦੀ ਨੇ ਪੈਂਟ ਜਾਲਤੀ ਪਾ। ਹੋਰ ਕੀ ਮੈਂ
ਹੋਰ ਕਿਹਨੇ ਲੋਕ ਕਰ ਗਏ ਹੋਰ ਪੁੱਤ, ਜਿੱਦਾਂ ਪ੍ਰੈਸ ਰੱਖੀ ਹੋਈ ਆ ਉੱਤੇ।
ਪ੍ਰੈਸ ਲਾ ਕੇ ਆਪਣੇ ਪਾਪਾ ਦੀ ਪੈਂਟ ਜਾਲਤੀ। ਲਓ ਜੀ, ਅਸੀਂ ਹੁਣ ਲੱਗੇ ਖਾਣ ਰੋਟੀ, ਤੁਸੀਂ ਵੀ ਖਾਓ।
ਪੁੱਤ ਫਿਰ ਉਹ ਪ੍ਰੈਸ ਹੀ ਲੱਗੀ ਆ, ਦੇਖ ਲੈ।
ਅਭੀ ਜੋਤ ਪਿਆ ਇੱਧਰ। ਅਭੀ ਜੋਤ ਪਟਕਾ ਖੋਲ ਪੁੱਤ।
ਨਾਲੇ ਪੁੱਤ ਦੂਏ ਪਾਸੇ ਨੂੰ ਪਿਆ ਕਰ, ਮੈਂ ਤੈਨੂੰ ਰੋਜ਼ ਕਹਿਣਾ।
ਇਹਨਾਂ ਨੇ ਖਾ ਲਈ ਸੀਗੀ ਰੋਟੀ। ਮੈਂ ਹਜੇ ਉਡੀਕਦੀ ਸੀ, ਮੈਂ ਕਿਹਾ ਚਲੋ ਸ਼ਾਇਦ ਪਾਪਾ ਨਾਲੇ ਖਾ ਲੂੰਗੀ, ਜ਼ਿਆਦਾ ਆ ਜਾਣਗੇ। ਵਧੀਆ ਬਣੇ। ਸ਼ਾਇਦ ਪਾਪਾ ਦੇ ਫੇਵਰੇਟ ਕਰੇਲੇ ਆ ਇਹ, ਹਨਾ?
ਸਭ ਤੋਂ ਫੇਵਰੇਟ ਚੀਜ਼ ਆ ਮੇਰੀ।
ਦਿਲ ਨੂੰ ਰਸਤਾ, ਇਹ ਪਤੀ ਦੇ ਦਿਲ ਦਾ ਰਸਤਾ ਹੈ। ਸ਼ਾਇਦ ਪਾਪਾ ਨੇ ਬਹੁਤ ਫੇਵਰੇਟ ਨੇ ਕਰੇਲੇ। ਹੁਣ ਦੋਏ ਖਾਓਗੇ ਰੋਟੀਆਂ?
ਬਸ।
ਪੱਕਾ ਸੋਚ ਲਓ।
ਪੁੱਛ ਲਿਓ।
ਚਲੋ ਜੀ, ਹੁਣ ਅਸੀਂ ਰੋਟੀ ਖਾ ਲਈਏ, ਤੁਸੀਂ ਵੀ ਖਾ ਲਓ ਸਾਰੇ ਜਾਣੇ।
ਮੇਰੀ ਬੋਤਲ ਭਰ ਕੇ ਲਾ ਦੀ ਸਵੇਰੇ, ਵਿੱਚ ਚਾਹ ਪਾ ਦੀ। ਹੁਣ ਸੁਣ ਲੈ, ਚਾਹ ਪਾ ਦੀ, ਫਿਰ ਨਾ ਕਹੀਂ ਮੈਨੂੰ ਕਿਹਾ ਨੀ।
ਯਾਰ ਚਾਹ ਗਰਮੀਆਂ ਚ ਉਹੋ ਜਿਹੀ ਚਾਹ ਨਹੀਂ ਸਵਾਦ, ਜਿੰਨੀ ਮਰਜ਼ੀ ਬੋਤਲ ਚ ਪਾ ਲਓ, ਜਿਹੜੀ ਤਾਜ਼ੀ ਚਾਹ ਹੋ ਜਾਏ ਨਾ ਉਹੀ ਸਵਾਦ ਲੱਗਦੀ ਹੈ।
ਤਾਂ ਮੈਂ ਢਾਬੇ ਤੋਂ ਬੋਲੂ ਰਹਿਣ ਦੀ।
ਜਿਹੜੀ ਆਪਾਂ ਚਾਹ ਵਿੱਚ ਰੱਖ ਲੈਣਾ 5-10 ਮਿੰਟ ਬਾਅਦ ਥਰਮੋਸ ਚ, ਉਹਦਾ ਸਵਾਦ ਵਿਗੜ ਜਾਂਦਾ ਹੈ।
ਉਹਦੇ ਉੱਤੇ ਗਰਮੇ ਰਹੋ, ਉਹ ਤਾਂ ਗਰਮੇ ਰਹੋ।
ਹੈਂ, ਗਰਮ ਦੀ ਗੱਲ ਨਹੀਂ ਹੁੰਦੀ ਤਾਂ ਸਵਾਦ ਵਿਗੜ ਜਾਂਦਾ ਚਾਹ ਦਾ, ਗੰਦੀ ਜਿਹੀ ਟੇਸਟ ਹੋ ਜਾਂਦੀ ਆ। ਆ ਦੀਦੀ ਨੇ ਸਾਲੀ ਦੀਦੀ ਨੇ ਸਾਡੀ ਨੇ ਕਰਿਆ ਕਾਂਡ, ਦੀਦੀ ਨੇ ਕਾਂਡ ਕਰਤਾ, ਦੀਦੀ ਨੇ ਪਾਪਾ ਦੀ ਪੈਂਟ ਜਾਲਤੀ ਦੀਦੀ ਨੇ।
ਤੂੰ ਇੰਨਾ ਕਰ ਪਾ ਕੇ ਲਗਾਈ ਆ। ਜੇ
ਚਲੋ ਜੀ, ਹੁਣ ਅਸੀਂ ਰੋਟੀ ਖਾ ਲਈਏ, ਫਿਰ ਤੁਹਾਨੂੰ ਮਿਲਦੇ ਹਾਂ।
ਹਾਂਜੀ, ਇੱਥੇ ਅਸੀਂ ਰੋਟੀ ਖਾ ਲਈ ਸੀਗੀ, ਮੈਂ ਤੇ ਸਹਿਜ ਦੇ ਪਾਪਾ ਨੇ, ਕਿਉਂਕਿ ਬੱਚਿਆਂ ਨੂੰ ਮੈਂ ਪਹਿਲਾਂ ਹੀ ਖਵਾਤੀ ਸੀਗੀ। ਉਸ ਤੋਂ ਬਾਅਦ ਸਹਿਜ ਦੇ ਪਾਪਾ ਕਹਿੰਦੇ ਵੀ ਮੇਰੀ ਪਾਣੀ ਵਾਲੀ ਬੋਟਲ ਭਰ ਕੇ ਰੱਖ ਦੀਂ, ਕਿਉਂਕਿ ਮੈਂ ਪਾਣੀ ਦੀ ਬੋਟਲ ਭਰ ਕੇ ਆਈ ਠੰਡੀ, ਮਤਲਬ ਕਿ ਫਿਰ ਇਹ ਲੈ ਜਾਂਦੇ ਨੇ, ਆਪਣੀ ਗੱਡੀ 'ਚ ਰੱਖ ਲੈਂਦੇ ਨੇ। ਫਿਰ ਇਹ ਭਰ ਕੇ ਰੱਖ ਦੂੰਗੀ ਮੈਂ ਫਰਿੱਜ ਦੇ ਵਿੱਚ। ਅਤੇ ਰੋਟੀ ਪਾਣੀ ਦਾ ਆਪਣਾ ਸਾਰਾ ਨਿਬੜ ਗਿਆ ਸੀ। ਇਸ ਤੋਂ ਬਾਅਦ ਮੈਂ ਕਰਨੇ ਸੀਗੇ ਬਰਤਨ ਵਾਸ਼, ਹੈ ਨਾ। ਅਤੇ ਅੱਜ ਸਹਿਜ ਦੇ ਪਾਪਾ ਨੇ ਸ਼ੇਕ ਵਗੈਰਾ ਪੀਤਾ ਨਹੀਂ ਹੈਗਾ, ਕਿਉਂਕਿ ਲੇਟ ਸੀਗੇ ਕਾਫੀ। ਕਹਿੰਦੇ ਨਹੀਂ ਵੀ ਪੀਣਾ ਨਹੀਂ ਹੈਗਾ, ਵੀ ਵੈਸੇ ਢਿੱਡ ਭਰਿਆ ਹੋਇਆ ਹੈ, ਵੀ ਪੀਣਾ ਨਹੀਂ ਹੈਗਾ, ਵੀ ਮੈਨੂੰ ਨੀਂਦ ਆਉਂਦੀ ਆ, ਵੀ ਮੈਂ ਸਵੇਰੇ ਜਲਦੀ ਉੱਠ ਗਏ ਸੀ ਨਾ ਤਾਂ ਕਰਕੇ, ਹੈ ਨਾ। ਫਿਰ ਮਤਲਬ ਕਿ ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਫਿਰ ਦੁੱਧ ਪੀ ਲਓ, ਕਹਿੰਦੇ ਨਹੀਂ, ਕਹਿੰਦੇ ਵੀ ਅੱਜ ਦਿਲ ਨਹੀਂ ਕਰਦਾ ਹੈਗਾ, ਵੀ ਬਸ ਵੀ ਜੇ ਕੋਲਡ ਡਰਿੰਕ ਵਗੈਰਾ ਹੈਗਾ ਉਹ ਦੇ ਦੇ, ਵੀ ਉਹ ਪੀ ਲੈਂਦਾ, ਹੈ ਨਾ। ਨਹੀਂ, ਪਰ ਲੱਸੀ ਪੀ ਲਈ ਸੀਗੀ, ਹਾਂਜੀ, ਲੱਸੀ ਪੀ ਲਈ ਸੀਗੀ, ਤਾਂ ਕਰਕੇ ਉਹਨਾਂ ਦਾ ਦਿਲ ਨਹੀਂ ਕੀਤਾ। ਕਹਿੰਦੇ ਵੀ ਨਹੀਂ, ਹੁਣ ਪੇਟ ਭਰ ਗਿਆ, ਵੀ ਲੱਸੀ ਜ਼ਿਆਦਾ ਪੀ ਲਈ ਮੈਂ। ਅਤੇ ਗਰਮੀਆਂ 'ਚ ਹੁਣ ਲੱਸੀ ਟੇਸਟੀ ਵੀ ਲੱਗਦੀ ਆ, ਵੈਸੇ ਰਾਤ ਨੂੰ ਤਾਂ ਪੀਣੀ ਨਹੀਂ ਚਾਹੀਦੀ ਹੈਗੀ, ਬਟ ਟੇਸਟੀ ਲੱਗਦੀ ਆ, ਹੈ ਨਾ। ਇੱਥੇ ਜੀ ਆਪਾਂ ਪਾਣੀ ਦੀਆਂ ਬੋਤਲਾਂ ਭਰ ਕੇ ਰੱਖਤੀਆਂ ਸੀ, ਜਿਹੜੀਆਂ ਪੀਣ ਵਾਲੀਆਂ ਸੀਗੀਆਂ ਉਹ ਵੀ ਆਪਾਂ ਨੇ ਭਰ ਲਈਆਂ ਸੀਗੀਆਂ ਅਤੇ ਆਪਾਂ ਟੈਂਕੀ ਆਪਣੀ ਮੋਟਰ ਚਲਾਈ ਹੋਈ ਸੀਗੀ ਅਤੇ ਮੈਨੂੰ ਇਹ ਸੀਗਾ ਵੀ ਟੈਂਕੀ ਵੀ ਭਰ ਜੂਗੀ, ਕਿਉਂਕਿ ਹੁਣ ਹਨੇਰੀ ਦਾ ਕੋਈ ਪਤਾ ਨਹੀਂ ਲੱਗਦਾ ਹੈਗਾ ਕਿਹੜੇ ਟਾਈਮ ਇੱਕੋ ਦਮ ਆ ਜਾਂਦੀ ਆ, ਹੈ ਨਾ। ਅਤੇ ਲਾਈਟ ਦਾ ਵੀ ਕੋਈ ਪਤਾ ਨਹੀਂ ਹੁੰਦਾ ਕਿਹੜੇ ਟਾਈਮ ਚਲੀ ਜਾਵੇ, ਹੈ ਨਾ। ਤਾਂ ਕਰਕੇ ਰਾਤ ਨੂੰ ਹੁਣ ਮੈਂ ਟੈਂਕੀ ਆਪਣੇ ਪਾਣੀ ਵਾਲੀ ਭਰ ਕੇ ਰੱਖ ਦਿੰਦੀ ਹਾਂ। ਅਤੇ ਇੱਥੇ ਜੀ ਆਪਾਂ ਆਪਣੇ ਬਰਤਨ ਲੱਗ ਗਏ ਸੀਗੇ ਵਾਸ਼ ਕਰਨ। ਪਹਿਲਾਂ ਬੱਚਿਆਂ ਨੇ ਖਾਧੀ ਸੀਗੀ, ਉਹ ਵੀ ਮੈਂ ਇੱਦਾਂ ਹੀ ਰੱਖੇ ਹੋਏ ਸੀਗੇ। ਮੈਂ ਕਿਹਾ ਚਲੋ ਇਕੱਠੇ ਹੀ ਵਾਸ਼ ਕਰ ਦੂੰਗੀ, ਮੈਂ ਕਰੇ ਨਹੀਂ ਸੀਗੇ ਬੱਚਿਆਂ ਦੇ ਵੀ ਅਤੇ ਸਾਡੀ ਹੁਣ ਅਸੀਂ ਖਾਧੀ ਸੀਗੀ ਉਹ ਵੀ। ਮੈਂ ਕਿਹਾ ਜਿਹੜੇ ਦੋ ਕੁ ਭਾਂਡੇ ਹੈਗੇ ਆ ਆਪਾਂ ਉਹ ਕਰ ਲੈਂਦੇ ਹਾਂ ਅਤੇ ਬਾਕੀ ਜਿਹੜੀ ਸਬਜ਼ੀ ਵਗੈਰਾ ਬਣਾ ਕੇ ਜਿਹੜੇ ਹੁੰਦੇ ਨੇ, ਮਤਲਬ ਕਿ ਆਪਾਂ ਸਬਜ਼ੀ ਵਗੈਰਾ ਕਟਿੰਗ ਕੀਤੀ ਹੁੰਦੀ ਆ ਜਾਂ ਹੋਰ ਭਾਂਡੇ ਯੂਜ਼ ਹੁੰਦੇ ਨੇ, ਹੈ ਨਾ, ਉਹ ਮੈਂ ਸਾਰੇ ਨਾਲ ਦੀ ਨਾਲੇ ਕਰ ਦਿੰਦੀ ਹੁੰਦੀ ਹਾਂ। ਮੈਂ ਇਕੱਠੇ ਨਹੀਂ ਕਰਦੀ ਹੁੰਦੀ ਵੀ ਆਪਾਂ ਪਹਿਲਾਂ ਕੰਮ ਕਰ ਲਓ ਸਬਜ਼ੀ ਵਗੈਰਾ, ਹੈ ਨਾ, ਵੀ ਬਣਾ ਕੇ ਫਿਰ ਬਾਅਦ 'ਚੋਂ ਇਕੱਠੇ ਕਰਨੇ ਆ, ਨਹੀਂ। ਪਰ ਜਦੋਂ ਮੈਂ ਸਬਜ਼ੀ ਬਣਨੀ ਰੱਖ ਦਿੰਦੀ ਹਾਂ, ਫਿਰ ਮੈਂ ਨਾਲ ਦੀ ਨਾਲ ਸਾਰੇ ਭਾਂਡੇ ਉਹ ਚੱਕ ਦਿੰਦੀ ਹਾਂ, ਜਿਹੜੇ ਫਿਰ ਆਪਣੇ ਰੋਟੀ ਵਾਲੇ ਹੁੰਦੇ ਨੇ ਜਾਂ ਉਹ ਆਪਣੇ ਮਾਂਜ ਦਿੰਦੀ ਹਾਂ। ਉਸ ਤੋਂ ਬਾਅਦ ਸ਼ੇਕ ਸ਼ੂਕ ਵਾਲੇ ਹੁੰਦੇ ਨੇ ਜਾਂ ਦੁੱਧ ਵਾਲੇ ਹੁੰਦੇ ਨੇ, ਉਹ ਮਾਂਜ ਦਿੰਦੀ ਹੁੰਦੀ ਹਾਂ ਨਾਲ ਦੀ ਨਾਲ। ਫਿਰ ਨਾਲ ਤਾਂ ਗਰਾ ਜਿਹਾ ਨਹੀਂ ਲੱਗਦਾ ਹੈਗਾ ਭਾਂਡਿਆਂ ਦਾ, ਨਾਲੇ ਫਿਰ ਨਾਲ ਦੀ ਨਾਲ ਸਾਰੇ ਕੰਮ ਹੋ ਜਾਂਦੇ ਨੇ, ਕਿਉਂਕਿ ਆਪਾਂ ਖੜ੍ਹਨਾ ਵੀ ਤਾਂ ਹੁੰਦਾ ਹੀ ਓਨਾ ਟਾਈਮ। ਸਬਜ਼ੀ ਧਰ ਕੇ ਆਪਾਂ ਨੂੰ ਹੁੰਦਾ ਵੀ ਚਲੋ ਹੁਣ ਕਾਹਨੂੰ ਵਿਹਲੇ ਖੜ੍ਹਨਾ, ਨਾਲ ਦੀ ਨਾਲ ਜਿਹੜਾ ਕੋਈ ਕੰਮ ਹੈਗਾ ਆਪਾਂ ਕਰ ਲਓ, ਹੈ ਨਾ। ਅਤੇ ਇੱਥੇ ਹੁਣ ਮੈਂ ਆਪਣੇ ਭਾਂਡੇ ਸਾਰੇ ਮਾਂਜ ਦੂੰਗੀ ਅਤੇ ਆਪਾਂ ਉਸ ਤੋਂ ਬਾਅਦ ਮਤਲਬ ਕਿ ਭਾਂਡੇ ਮਾਂਜ ਕੇ ਬੱਚੇ ਸੋ ਗਏ ਸੀਗੇ। ਹਾਂਜੀ, ਬੱਚੇ ਮੇਰੇ ਸੋ ਗਏ ਸੀਗੇ, ਸਹਿਜ ਵੀ ਸੋ ਗਈ ਸੀਗੀ, ਬਟ ਜਦ ਉਹਦੇ ਪਾਪਾ ਆਏ ਉਦੋਂ ਉੱਠ ਖੜ੍ਹੀ ਸੀਗੀ ਉਹ, ਫਿਰ ਉਸ ਤੋਂ ਬਾਅਦ ਉਹ ਫਿਰ ਦੁਬਾਰਾ ਸੋ ਗਈ ਸੀਗੀ। ਇੱਥੇ ਪਤਾ ਨਹੀਂ ਮੈਂ ਕੀ ਗੱਲ ਹੋ ਗਈ ਸੀ, ਮੈਨੂੰ ਕੋਈ ਗੱਲ ਯਾਦ ਆ ਗਈ ਸੀਗੀ, ਮੈਂ ਨਾ ਇਕੱਲੀ ਉਹ ਹੱਸੀ ਜਾਂਦੀ ਸੀਗੀ। ਮੈਂ ਇੱਦਾਂ ਹੀ ਕਰਦੀ ਜਾਂ ਮੈਨੂੰ ਕੋਈ ਗੱਲ ਯਾਦ ਆ ਜਾਂਦੀ ਨਾ ਕਈ ਵਾਰ ਤਾਂ ਬਹੁਤ ਲੱਗ ਜਾਂਦੀ ਹਾਂ ਹੱਸਣ, ਹੈ ਨਾ, ਕਿਉਂਕਿ ਉਹ ਗੱਲ ਹੈ ਹੀ ਇੱਦਾਂ ਦੀ ਸੀਗੀ ਨਾ ਵੀ ਮਤਲਬ ਕਿ ਢਿੱਡ ਦੁਖਣ ਲੱਗ ਗਿਆ ਹੱਸ ਹੱਸ ਕੇ। ਬਸ ਫਿਰ ਮੇਰੇ ਉਹ ਗੱਲ ਯਾਦ ਆ ਗਈ, ਤਾਂ ਕਰਕੇ ਮੈਂ ਇੱਥੇ ਸਮਾਈਲ ਕਰ ਰਹੀ ਸੀਗੀ, ਹੱਸ ਰਹੀ ਸੀਗੀ, ਕਿਉਂਕਿ ਮੈਂ ਅਤੇ ਇੱਕ ਦੀਦੀ ਆ ਨਾ, ਅਸੀਂ ਦੋਨੋਂ ਜਣੇ ਗੱਲਾਂ ਕਰਕੇ ਹੱਸਦੀਆਂ ਸੀ, ਤਾਂ ਕਰਕੇ ਮੇਰੀ ਗੱਲ ਯਾਦ ਆ ਗਈ ਸੀ। ਬਾਕੀ ਇੱਥੇ ਆਪਾਂ ਕੜਛੀ ਵੀ ਚੱਕ ਲਈ ਸੀਗੀ, ਮੈਂ ਕਿਹਾ ਕੜਛੀ ਵੀ ਮਾਂਜ ਦਿੰਦੇ ਹਾਂ ਆਪਣੀ, ਕਿਉਂਕਿ ਤੁਹਾਨੂੰ ਪਤਾ ਕੜਛੀ ਜੂਠੀ ਨਹੀਂ ਛੱਡਣੀ ਚਾਹੀਦੀ ਹੈਗੀ, ਚਾਹੇ ਹੋਰ ਭਾਂਡੇ ਕਹਿ ਦਿੰਦੇ ਆ ਧੋ ਨਾ ਧੋ, ਕੜਛੀ ਜ਼ਰੂਰ ਧੋ ਦਿਓ। ਫਿਰ ਮੈਂ ਕਿਹਾ ਵੀ ਹੁਣ ਆਪਾਂ ਕਿਹੜਾ ਕਿਸੇ ਨੇ ਰੋਟੀ ਖਾਣੀ ਹੈ, ਵੀ ਸਾਰਿਆਂ ਨੇ ਖਾ ਲਈ ਆਪਣੇ, ਮੈਂ ਕਿਹਾ ਹੁਣ ਰਾਤ ਨੂੰ ਕੜਛੀ ਕਰਨੀ ਵੀ ਕੀ ਆ ਵਿੱਚ ਪਈ, ਨਾਲ ਦੀ ਨਾਲ ਆਪਾਂ ਹੁਣ ਆਪਣੀ ਕੜਛੀ ਵੀ ਮਾਂਜ ਕੇ ਰੱਖ ਦਾਂਗੇ। ਉਸ ਤੋਂ ਬਾਅਦ ਹੋ ਗਏ ਸੀਗੇ ਆਪਣੇ ਕੰਮ ਕੰਪਲੀਟ। ਇੱਥੇ ਟਾਈਮ ਹੋਇਆ ਹੋਇਆ ਸੀਗਾ 10:30 ਦਾ, ਮੈਨੂੰ ਲੱਗਦਾ 10:30 10:45 ਦਾ ਟਾਈਮ ਸੀਗਾ, ਕਿਉਂਕਿ ਸਹਿਜ ਦੇ ਪਾਪਾ ਲੇਟ ਆਏ ਸੀਗੇ ਕਾਫੀ, ਤਾਂ ਕਰਕੇ ਤਾਂ ਹੀ ਬੱਚੇ ਸੋ ਗਏ ਸੀਗੇ, ਨਹੀਂ ਤਾਂ ਫਿਰ ਬੱਚੇ ਜਾਗਦੇ ਹੁੰਦੇ ਨੇ। ਉਹਨਾਂ ਨੂੰ ਮੈਂ ਰੋਟੀ ਜਲਦੀ ਖਵਾਤੀ ਸੀਗੀ। ਮੈਂ ਕਿਹਾ ਸ਼ਾਇਦ ਤੁਹਾਡੇ ਪਾਪਾ ਨੇ ਲੇਟ ਆਉਣਾ, ਵੀ ਤੁਸੀਂ ਆਪਣਾ ਚੁੱਪ ਕਰਕੇ ਰੋਟੀ ਆਪਣੀ ਖਾਓ ਅਤੇ ਪਾਓ, ਤੁਸੀਂ ਮਾਰਨਿੰਗ ਜਾਣਾ ਸਕੂਲ, ਹੈ ਨਾ।
ਚਲੋ ਜੀ, ਕੰਮ ਆਪਣੇ ਸਾਰੇ ਨਿਬੜ ਕੇ, ਰੋਟੀ ਪਾਣੀ ਆਪਾਂ ਨੇ ਖਾ ਲਿਆ। ਹੁਣ ਇਹ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ ਔਰ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵਲੌਗ ਕਿਵੇਂ ਦੇ ਲੱਗਦੇ ਆ। ਮਿਲਦੇ ਹਾਂ ਅੱਜ ਕੱਲ੍ਹ ਨੂੰ। Okay, bye bye, good night, take care, bye bye.